ਇੱਕ ਤਾਰੀਖ ਨੂੰ, ਇੱਕ ਜੂਨ ਨੂੰ ਲੋਕ ਸਭਾ ਦੇ ਜਿਹੜੇ ਚੁਣਾਵਾਂ ਦੀ ਵੋਟਾਂ ਪੈਣੀਆਂ ਹੈਗੀਆਂ ਪੰਜਾਬ 'ਚ, ਤੇ ਉਹਦੇ ਮੱਦੇਨਜ਼ਰ ਜਿਹੜਾ ਹੈਗਾ ਉਹ ਆਪ- ਆਪਾਂ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਅ, ਵੱਖ-ਵੱਖ ਕੌਨਫੀਡੈਂਸ ਬਿਲਡਿੰਗ ਮੈਜਰ ਜਿਹੜੇ ਹੈਗੇ ਲੈ ਰਹੇ ਹੈਗੇ, ਜਿਹਦੇ ਵਿੱਚੋਂ ਇੱਕ ਹੈਗਾ ਫਲੈਗ ਮਾਰਚ। ਤੇ ਅੱਜ ਆਪਾਂ ਸਿਟੀ ਏਰੀਆ 'ਚ ਫਲੈਗ ਮਾਰਚ ਡੀਸੀ ਸਾਹਿਬ ਦੇ ਨਾਲ, ਆਪਣੇ ਸੀਏਪੀਐਫ ਦੇ ਜਿਹੜੇ ਕਾਊਂਟਰ ਪਾਰਟ ਹੈਗੇ, ਬੀਐਸਐਫ ਦੇ ਮੁਲਾਜ਼ਮਾਂ ਨਾਲ, ਨਾਲ ਜ਼ਿਲ੍ਹਾ ਪੁਲਿਸ, ਏਆਰਪੀ ਟੀਮ, ਸਾਰਿਆਂ ਨਾਲ ਮਿਲ ਕੇ ਆਪਾਂ ਪੂਰੇ ਸ਼ਹਿਰ 'ਚ ਫਲੈਗ ਮਾਰਚ ਅ, ਕੱਢ ਰਹੇ ਹਾਂ। ਨਾਲ ਸਪੈਸ਼ਲ ਚੈਕਿੰਗ ਵੀ ਕੀਤੀ ਜਾਏਗੀ ਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਰੋਟੇਸ਼ਨ ਬੇਸਿਸ ਤੇ ਜਿਹੜੇ ਹੈਗੇ ਫਲੈਗ ਮਾਰਚ ਪਿਛਲੇ ਇੱਕ ਮਹੀਨੇ ਤੋਂ ਚੱਲ ਰਹੇ ਹੈਗੇ, ਜਿਵੇਂ ਤੁਸੀਂ ਵੀ ਅਟੈਂਡ ਕਰਦੇ ਰਹੇ ਹੋ ਬਾਕੀ ਪਿਛਲੇ ਪ੍ਰੋਗਰਾਮ ਵੀ। ਤੇ ਹੁਣ ਜਿਹੜੇ ਹੈਗੇ ਸਾਡੇ ਕੋਲੇ ਸੀਏਪੀਐਫ ਦੀ ਇੱਕ ਕੰਪਨੀ ਇਸ ਟਾਈਮ ਹੈਗੀ ਤੇ ਦੋ ਕੰਪਨੀਆਂ ਆਉਣ ਵਾਲੇ ਦੋ ਤਿੰਨ ਦਿਨਾਂ ਕੱਲ ਤੱਕ ਆ ਜਾਣਗੀਆਂ ਦੋ ਕੰਪਨੀਆਂ, ਤੇ ਅ- ਅਗਲੇ ਚਾਰ ਦਿਨਾਂ 'ਚ ਸਾਡੇ ਕੋਲ ਚਾਰ ਕੰਪਨੀਆਂ ਆ ਜਾਣਗੀਆਂ। ਤੇ ਆਉਣ ਵਾਲੇ ਸਮਾਂ 'ਚ ਹੋਰ ਸੀਏਪੀਐਫ ਦੀ ਅ, ਟੁਕੜੀਆਂ ਆਉਣਗੀਆਂ ਸਾਡੇ ਕੋਲ, ਤੇ ਉਹਨਾਂ ਨੂੰ ਮਿਲ ਕੇ ਤੇ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ ਉੱਥੇ confidence building measure, free and fair election ਕਰਾਉਣ ਦੇ ਕਮਿਟਮੈਂਟ ਦੇ ਨਾਲ, ਮੈਸੇਜ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਕੌਨਫੀਡੈਂਸ ਬਿਲਡ ਅਪ ਕਰਨਾ, ਬੂਸਟ ਅਪ ਕਰਨਾ ਤੇ ਉਹਨਾਂ ਨੂੰ ਆਹ ਭਰੋਸਾ ਦਿਲਾਣਾ ਕਿ ਲਾਅ ਐਂਡ ਆਰਡਰ ਦੀ ਸਥਿ- ਸਥਿਤੀ ਜਿਹੜੀ ਹੈਗੀ ਉਹ ਅੰਡਰ ਕੰਟਰੋਲ ਹੈਗੀ ਹਰ ਤਰੀਕੇ ਦੇ ਨਾਲ, ਤੇ ਮੈਂ ਕੋਈ ਵੀ ਸ਼ਰਾਰਤੀ ਅਨਸਰ ਨੂੰ ਜਿਹੜਾ ਹੈਗਾ ਉਹ ਚੁਣਾਵ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਤੇ ਨਾਲ ਹੀ ਜਿਹੜਾ ਹੈਗਾ ਪੂਰੀ ਪੁਲਿਸ ਫੋਰਸ ਨਾਲ ਜਿਹੜੇ ਸੀਏਪੀਐਫ ਦੇ ਸਾਡੇ ਸਾਥੀ ਹੈਗੇ ਉਹਨਾਂ ਦੇ ਨਾਲ ਮਿਲ ਕੇ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਫ੍ਰੀ, ਫੇਅਰ, ਇੰਪਾਰਸ਼ੀਅਲ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਕਮਿਟਡ ਹਾਂ ਤੇ ਉਸ ਤਰੀਕੇ ਨਾਲ ਇਲੈਕਸ਼ਨ ਕਰਵਾਵਾਂਗੇ।
ਸਰ, ਟੋਟਲ ਕਿੰਨੀ ਫੋਰਸ ਲਗਾਈ ਗਈ ਹੈ ਪੂਰੇ ਜ਼ਿਲ੍ਹੇ 'ਚ?
ਹੁਣ ਆਪਣੇ ਪੂਰੇ ਜ਼ਿਲ੍ਹੇ 'ਚ ਜਿਹੜਾ ਹੈਗਾ ਅੱਜ ਦੇ ਦਿਨ ਆਪਣੇ ਕੋਲੇ ਸੀਏਪੀਐਫ ਵੱਲੋਂ ਬੀਐਸਐਫ ਦੀ ਇੱਕ ਕੰਪਨੀ ਆਪਣੇ ਕੋਲੇ ਹੈਗੀ, ਜਿਹਦੇ ਵਿੱਚੋਂ ਆਪਣੇ ਕੋਲ ਲਗਭਗ ਸੱਤਰ ਜਵਾਨ ਡਿਊਟੀ ਕਰ ਰਹੇ ਹੈਗੇ। ਉਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ, ਦੋ ਏਆਰਪੀ ਟੀਮਸ ਆਪਣੇ ਕੋਲੇ ਹੈਗੀਆਂ ਔਰ ਸੀਏਪੀਐਫ ਜਿਹੜੀ ਅਲੋਟਮੈਂਟਸ ਹੈਗੀਆਂ ਉਹ ਆਉਣ ਵਾਲੇ ਦਿਨਾਂ ਤੋਂ, ਜਿੱਦਾਂ ਕੱਲ ਤੋਂ ਹੀ ਆਪਣੇ ਕੋਲੇ ਆਉਣਾ ਸ਼ੁਰੂ ਹੋ ਜਾਣਗੀਆਂ, ਤੇ ਚੁਣਾਵਾਂ ਤੋਂ ਪਹਿਲਾਂ ਪਹਿਲਾਂ ਆਪਣੇ ਕੋਲ ਦਸ ਤੋਂ ਜ਼ਿਆਦਾ ਟੁਕੜੀਆਂ ਸੀਏਪੀਐਫ ਦੀਆਂ ਆਪਾਂ ਨੂੰ ਮਿਲੇਗੀ। ਤੇ ਟੋਟਲ ਇਲੈਕਸ਼ਨ ਦੇ ਦੌਰਾਨ ਜਿਹੜੀ ਹੈਗੀ, ਜਦੋਂ ਆਪਣੀ VOTING ਹੋਏਗੀ, ਉਸ ਟਾਈਮ ਆਪਣੇ ਜ਼ਿਲ੍ਹੇ 'ਚ ਲਗਭਗ ਪੰਜ ਹਜ਼ਾਰ ਦੀ ਫੋਰਸ ਪੂਰੇ ਸਾਰੇ ਪੋਲਿੰਗ ਬੂਥਾਂ ਤੇ, ਲੋਕੇਸ਼ਨਾਂ ਤੇ, ਪੈਟਰੋਲਿੰਗ ਪਾਰਟੀਆਂ ਤੇ, ਤੇ ਉਹ ਪੰਜ ਹਜ਼ਾਰ ਤੋਂ ਵੱਧ ਦੀ ਫੋਰਸ ਜਿਹੜੀ ਹੈਗੀ ਤੈਨਾਤ ਹੋਏਗੀ।
ਸਰ, ਇੰਟਰਸਟੇਟ ਨਾਕੇ ਜਿਹੜੇ ਆ, ਉਹਨਾਂ ਨੂੰ ਕਿਸ ਤਰ੍ਹਾਂ ਵੇਖਿਆ ਜਾ ਰਿਹਾ ਕਿ?
ਆਪਣੇ ਗਿਆਰਾਂ ਟੋਟਲ ਇੰਟਰਸਟੇਟ ਨਾਕੇ ਹੈਗੇ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਹੈਗੇ, ਤੇ ਉੱਥੇ ਆਪਣੀ ਚੌਵੀ ਘੰਟੇ ਫੋਰਸ ਬੜੀ ਮੁਸਤੈਦੀ ਦੇ ਨਾਲ ਹਿਮਾਚਲ ਪੁਲਿਸ ਦੇ ਨਾਲ ਕੋਆਰਡੀਨੇਸ਼ਨ 'ਚ ਅਹ, ਤੈਨਾਤ ਹੈਗੀ ਤੇ ਉੱਥੇ ਚੌਵੀ ਘੰਟੇ ਚੈਕਿੰਗ ਚੱਲ ਰਹੀ ਹੈਗੀ। ਉਸ ਤੋਂ ਇਲਾਵਾ ਜਿਹੜੀ ਐਫਐਸਟੀ ਤੇ ਐਸਐਸਟੀ ਟੀਮਸ ਹੈਗੀਆਂ ਪਰ ਕਨਸਟੀਟੂਐਂਸੀ, ਹਰ ਕਨਸਟੀਟੂਐਂਸੀ ਵਿੱਚ ਤਿੰਨ ਤਿੰਨ ਐਫਐਸਟੀ ਟੀਮ ਤੇ ਤਿੰਨ ਤਿੰਨ ਐਸਐਸਟੀ ਟੀਮਸ ਜਿਹੜੀ ਹੈਗੀਆਂ ਉਹ ਆਪਣੇ ਤੈਨਾਤ ਹੈਗੀ। ਜਿਹੜੀ ਰੈਂਡਮ ਚੈਕਿੰਗ, ਸਟੈਟਿਕ ਚੈਕਿੰਗ ਜਿਹੜੀ ਚੱਲਦੀ ਹੈਗੀ ਉਹ ਵੀ, ਤੇ ਨਾਲ ਫਲਾਈਂਗ ਸਕੁਐਡ ਜਿਹੜਾ ਹੈਗੇ ਉਹ ਵੀ ਚੈਕਿੰਗ ਕਰ ਰਹੇ ਹੈਗੇ। ਕੋਈ ਵੀ ਕਿਸੇ ਵੀ ਤਰੀਕੇ ਦੀ liquor smuggling, drug smuggling, cash ਦਾ ਇਲੀਗਲ ਕੈਸ਼ ਦਾ ਫਲੋ ਜਾਂ ਕੋਈ ਫ੍ਰੀਬੀਜ਼ ਦਾ ਫਲੋ, ਕੋਈ ਗਿਫਟਾਂ ਦਾ ਫਲੋ ਜਿਹੜਾ ਹੈਗਾ ਉਹਨੂੰ ਚੈੱਕ ਕੀਤਾ ਜਾ ਰਿਹਾ ਹੈਗਾ, ਤੇ ਉਹਨੂੰ ਬਿਲਕੁਲ ਵੀ ਜਿਹੜਾ ਹੈਗਾ ਉਹ ਚੋਣ ਪ੍ਰਚਾਰ ਨੂੰ, ਚੋਣ ਚੋਣ ਦੀ ਪ੍ਰਕਿਰਿਆ ਨੂੰ ਡਿਸਟਰਬ ਨਹੀਂ ਕਰਨ ਦਿੱਤਾ ਜਾਏਗਾ ਤੇ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਵਾਂਗੇ।